ਇੱਕ ਵਾਰੀ ਨਾ ਆਹ ਵੀਡੀਓ ਜ਼ਰੂਰ ਦੇਖਿਓ, ਜਿਹੜੇ ਵੀਰ ਆਪਣੇ ਸੇਵਾ ਲੈ ਕੇ ਜਾ ਰਹੇ ਨੇ ਹੜ੍ਹ ਪੀੜਤ ਪਿੰਡਾਂ ਵਿੱਚ, ਆ ਵੀਰ ਦੀਆਂ ਗੱਲਾਂ ਤੇ ਥੋੜ੍ਹਾ ਗੌਰ ਕਰਨਾ।
ਕਈ ਜੱਟ ਚੰਗੇ ਭਲੇ ਜਿਹੜੇ ਜਿਨ੍ਹਾਂ ਦੇ ਘਰ 'ਚ ਡੰਗਰ ਨਹੀਂ ਕੋਈ ਹੈਗਾ, ਉਹ ਬ- ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਪਹਿਲੀ ਗੱਲ ਇਹ ਆ ਵੀ ਆਹ ਸੰਗਤ ਮੇਰੇ ਵੀਰ ਆਪਣੇ ਲਾਗੇ ਖਲੋਤੇ, ਮੇਰਾ ਪਿੰਡ ਰਮਦਾਸ ਆ, ਤੁਹਾਨੂੰ ਪਤਾ ਹਨਾ। ਤੇ ਮੈਂ ਮੇਰੇ ਪਿੰਡ ਤੋਂ ਜਿੰਨੇ ਵੀ ਵੀਰ ਸੁਣਦੇ ਆ ਵੀ ਰਮਦਾਸ ਦੇ ਲਾਗੇ ਹੜ੍ਹ ਆਇਆ, ਰਮਦਾਸ ਹੜ੍ਹ ਆ ਗਿਆ, ਰਮਦਾਸ ਹੜ੍ਹ ਆਇਆ ਹਨਾ। ਵੀਰ ਰਮਦਾਸ ਪਿੰਡ ਮੇਰਾ, ਆਹ ਬੰਦੇ ਸੇਵਾ ਲੈ ਗਏ ਹੁਸ਼ਿਆਰਪੁਰ ਤੋਂ, ਅੱਜ ਜਿੰਨੇ ਵੀਰ ਖਲੋਤੇ ਆ, ਕੋਈ ਹਰਿਆਣੇ ਚੋਂ ਆਇਆ, ਕੋਈ ਮਾਲਵੇ ਚੋਂ, ਪਤਾ ਨਹੀਂ ਰੋਜ਼ ਦੀ ਛੇ ਸੱਤ ਸੌ ਟਰਾਲੀ ਆਉਣ ਡਈ ਆ। ਕੋਈ ਸੇਵਾ ਦਾ ਅੰਤ ਹੀ ਨਹੀਂ ਹੈਗਾ ਵੀ ਜਿੰਨੀ ਕੁ ਸੇਵਾ ਹੁੰਦੀ ਆ, ਕੋਈ ਬਿੜ ਬੰਨੇ ਨਹੀਂ ਹੈਗਾ। ਮੈਂ ਹੈਰਾਨ ਖੁਦ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ ਇੰਨੀ ਸੇਵਾ ਹੁੰਦੀ ਵੀ ਲੋਕਾਂ ਨੇ ਕੋਈ ਕਸਰ ਹੀ ਨਹੀਂ ਛੱਡੀ। ਪਰ ਉੱਥੇ ਗੱਲ ਕੀ ਆ ਵੀ ਜੇ ਸੇਵਾ ਵੀਰ ਆਉਂਦੀ ਆ ਤੇ ਇੱਥੇ ਲੋਕੀ ਨਜਾਇਜ਼ ਫਾਇਦਾ ਕੀ ਚੁੱਕਦੇ। ਮੇਰੇ ਪਿੰਡ ਦੇ ਵਿੱਚ ਗਿਣਤੀ ਦੇ ਦਸ ਘਰ ਆ ਜਿਨ੍ਹਾਂ ਜੱਟਾਂ ਦਾ ਨੁਕਸਾਨ ਹੋਇਆ, ਨਾ ਕਿਸੇ ਦੇ ਘਰ 'ਚ ਪਾਣੀ ਗਿਆ ਵਾ, ਨਾ ਕਿਸੇ ਨੂੰ ਹੋਰ ਕੋਈ ਨੁਕਸਾਨ ਹੋਇਆ ਵਾ। ਸਾਡਾ ਪਿੰਡ ਤੋਂ ਗਾਂਹ ਜਿਹੜੀ ਬਾਬਾ ਬੁੱਢਾ ਸਾਹਿਬ ਲੰਘ ਕੇ ਅਗਲੇ ਬੰਨੇ ਸਾਰੇ ਪਿੰਡ ਪਾਣੀ ਦੇ ਮਾਰ ਤੇ ਆ, ਜੋ ਜੱਟਾ, ਪਸੀਆ, ਸੁਜਾਦਾ, ਕੋਨੇ ਵਾਲਾ, ਨਿੱਸੋ ਕੇ, ਸਿੰਘੋ ਕੇ, ਗੱਗੜ, ਜਿੰਨੇ ਪਿੰਡ ਆ ਸਾਰੇ ਉੱਥੇ ਲੋੜ ਹੈ ਬਹੁਤ ਜ਼ਿਆਦੀ। ਪਰ ਸਾਡੇ ਪਿੰਡ ਦੀ ਕਿਸੇ ਨੂੰ ਕੋਈ ਏਡੀ ਲੋੜ ਨਹੀਂ ਆ। ਸਾਡੇ ਪਿੰਡ 'ਚ ਮੈਨੂੰ ਕੱਲ ਮੈਂ ਆਇਆ ਬਾਹਰੋਂ, ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਤੇ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ ਪੰਜਾਹ ਪੰਜਾਹ ਰੁਪਈਆਂ ਦੀ ਵੇਚਣ ਦੇ। ਕਈ ਜੱਟ ਚੰਗੇ ਭਲੇ ਜਿਹੜੇ ਜਿਨ੍ਹਾਂ ਦੇ ਘਰ 'ਚ ਡੰਗਰ ਨਹੀਂ ਕੋਈ ਹੈਗਾ, ਉਹ ਬ- ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚ ਆਉਂਦੇ ਆ। ਹੋਰ ਪਤਾ ਨਹੀਂ ਇਹ ਕੁਛ ਕੀ ਕੁਝ ਹੋਣ ਡਿਆ। ਸਾਡੇ ਪਿੰਡ 'ਚ ਬਾਹਰ ਬਾਹਰ ਨਾ ਇੱਕ ਉਹ ਠੱਠੀ ਵੱਜਦੀ ਆ, ਹੋਰ ਵੀ ਸਾਰੇ ਪਿੰਡ 'ਚ ਜਿੰਨੇ ਵੀ ਆਲੇ ਦੁਆਲੇ ਖਲੋਤੇ ਆ, ਉਹ ਬੰਦੇ ਸਵੇਰ ਤੋਂ ਖਲੋਂਦੇ ਆ, ਸ਼ਾਮਾਂ ਤੱਕ ਖਲੋਤੇ ਆ, ਬੋਰੇ ਭਰ ਭਰ ਲਈ ਜਾਂਦੇ ਆ।
ਬੋਰੇ ਭਰ ਭਰ ਲਈ ਜਾਂਦੇ
ਇੱਕ ਬੰਦੇ ਦੇ ਘਰ 'ਚ, ਇੱਕ ਇੱਕ ਬੰਦੇ ਦੇ ਘਰ 'ਚ ਦੋ ਦੋ ਸੌ ਬੋਰੀ ਆਟੇ ਦੀ ਆ ਵੀਰ ਜੀ ਹੋ ਗਈ। ਤੇ ਇਹ ਜਿਹੜੀ ਸੇਵਾ, ਇਹ ਗੁਰੂ ਘਰ ਦੀ ਸੇਵਾ, ਦਸ ਦਸ ਰੁਪਈਏ ਇਕੱਠੇ ਕਰਕੇ ਲੰਗਰਾਂ ਦੀ, ਇਹ ਕਿਸੇ ਦੇ ਪਿੰਡ ਚੋਂ ਕਿਸੇ ਦੀ ਕੋਈ ਸ਼ਰਧਾ, ਕਿਸੇ ਦੀ ਕੋਈ ਸ਼ਰਧਾ ਉੱਥੋਂ ਆਉਂਦੀ ਆ। ਪਰ ਇਹ ਚੁੱਕਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ ਵੀ ਜਿਹੜੇ ਅੱਗੋਂ ਲੈਣ ਦੇ ਇਹਨਾਂ ਨੇ ਤਾਂ ਦਈ ਜਾਣਾ, ਇਹਨਾਂ ਨੂੰ ਤਾਂ ਪਤਾ ਨਹੀਂ। ਇਹ ਇਹ ਸਮਝਦੇ ਸਾਰੇ ਵੀ ਰਮਦਾਸ ਚ ਹੋਣ ਡਿਆ, ਉਹ ਸਾਰੇ ਉੱਥੇ ਆਣ ਕੇ ਲਾਈ ਜਾਂਦੇ ਆ, ਉੱਥੇ ਮਤਲਬ ਵੀ ਲੋਕੀ ਲਈ ਜਾਂਦੇ ਆ।
ਉਹ ਡੇਰੇ ਡੇਰੇ ਦਾ ਕਹੀ ਜਾਂਦੇ, ਡੇਰੇ ਕੁਝ ਕੇ ਚਾਰ ਸਵੇਰੇ ਪਾਣੀ ਫਿਰਿਆ, ਡੇਰੇ ਦੇ ਵਿੱਚ ਪਾਣੀ ਨਹੀਂ ਆਇਆ। ਨਾਲ ਦੇ ਪਿੰਡ ਪੱਖੋਂ ਕੇ ਪਾਣੀ ਬਹੁਤ ਜ਼ਿਆਦਾ ਹੈ, ਪਰ ਜਿੰਨੀਆਂ ਟਰਾਲੀਆਂ ਡੇਰੇ ਜਾਈਆਂ, ਲੋਕੀ ਸੌਦਾ ਲਵਾਈ ਜਾਂਦੇ ਆ, ਬੋਰੀਆਂ ਭਰ ਭਰ ਘਰਾਂ ਨੂੰ ਲਈ ਜਾਂਦੇ ਆ। ਕੋਈ ਸ਼ਰਮ ਨਹੀਂ ਲੋਕਾਂ ਦਾ, ਅਸੀਂ ਬੋਲਣਾ ਨਹੀਂ ਚਾਹੁੰਦੇ, ਪਰ ਲੋਕਾਂ ਮਜਬੂਰ ਕਰ ਛੱਡਿਆ।
ਪਰ ਮੇਰੇ ਵੀਰ
ਮੈਂ ਪਾਣੀ ਆਹ ਵੇਖ ਵੀਡੀਓ ਮੈਂ ਤੁਹਾਨੂੰ ਦਿਖਾ
ਇਹ ਬੜੇ ਦਿਨਾਂ ਦੇ ਆ ਵੇਖ, ਤੁਹਾਨੂੰ ਵੀਡੀਓ ਵਿੱਚ ਵਿਖਾਉਣੀ, ਇੱਕ ਬੰਦਾ ਪਾਣੀ ਦੀਆਂ ਬੋਤਲਾਂ ਵੀਰ ਜੀ ਖਾਲੀ ਕਰਨ ਡਿਆ ਕਬਾੜ ਦੇ ਵਿੱਚ ਨੂੰ, ਆ ਵਿਖਾਓ।
ਆਹ ਦੇਖ ਸਾਦ ਇੱਥੇ ਭਾਜੀ ਲਾ ਦੇ
ਇਹ ਅੱਜ ਨਹੀਂ, ਆ ਦਿਖਾ ਦਿੰਦੇ ਤੁਹਾਨੂੰ, ਇਹ ਅੱਜ ਦੀ ਵੀਡੀਓ ਹੀ ਆ ਵੀਰ, ਅਸੀਂ ਕੋਈ ਨਵੀਂ ਨਹੀਂ ਕੱਲ੍ਹ ਦੀ ਬਣਾਈ ਆ, ਉੱਤੇ ਤਰੀਕ ਵੀ ਆਉਂਦੀ ਹੋਊਗੀ।
ਇੱਧਰ ਨੂੰ ਕਰਕੇ ਲਾ ਦੋ।
ਆਹ ਵੇਖ ਲਓ, ਅੱਜ ਦੀ ਵੀਡੀਓ ਆ। ਆ ਲਾਗੇ ਹੁਣੇ ਖਲੋਤਾ ਮੈਂ, ਇਹੋ ਮੇਰੀ ਟੀ-ਸ਼ਰਟ, ਇਹੋ ਲੀੜੇ ਪਾਏ ਆ। ਹੈ ਇਹ ਢੇਰ ਲੱਗਾ ਪਾਣੀ ਦੀਆਂ ਬੋਤਲਾਂ ਦਾ, ਇਹ ਸੇਵਾ ਆਉਂਦੀ ਤੇ ਲੋਕ ਆਹ ਕੰਮ ਕਰਨ ਡਏ ਆ।
ਭਰੀਆਂ ਬੋਤਲਾਂ ਲੈ ਕੇ ਕਬਾੜ ਦੇ ਵਿੱਚ ਇਹਨੂੰ ਖਾਲੀ ਕਰਨ ਡਿਆ ਬੰਦਾ ਸ਼ਰਾਬੀ।
ਵੀਰ ਜੀ, ਅਸੀਂ ਵੀ ਇਹੋ ਮ- ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਸੀਗੀ।
ਜਿਹੜਾ ਵੀਰ ਕਿਸਾਨਾਂ ਦਾ ਨੁਕਸਾਨ ਹੋਇਆ ਨਾ, ਉਹਦੇ
ਆ ਮਾੜੀ ਲਾਈਟ ਛੱਡ ਦਿਓ
ਵੀਰ ਜੀ, ਵੀਰ ਜੀ, ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਜ਼ਿੰਮੇਵਾਰ ਜਿਹੜਾ ਹੋ ਗਿਆ, ਜਿਹੜਾ ਹੋ ਗਿਆ।
ਅਸੀਂ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਇਹੋ ਬੇਨਤੀ ਕਰਨੇ ਵੀ ਭਰਾ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ।
ਹਾਂਜੀ
ਜਦੋਂ
ਹਾਂ,
ਰਾਸ਼ਨ ਵੀਰ ਜੀ,
ਵੀਰ ਜੀ ਇੱਕ ਮਿੰਟ, ਇੱਕ ਮਿੰਟ ਵੀਰ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ।
ਚਾਰ ਦੀ ਜ਼ਰੂਰਤ ਪੈਂਦੀ।
ਜਦੋਂ ਇਹਨਾਂ ਦੀ ਨ- ਕਣਕ ਬੀਜਣੀ, ਨਵੀਂ ਫਸਲ ਬੀਜਣੀ, ਇਹਨੂੰ ਡੀਏਪੀ ਲੈ ਦਿਓ, ਕਣਕ ਦਾ ਬੀਜ ਲੈ ਦਿਓ, ਡੀਜ਼ਲ ਲੈ ਦਿਓ, ਉਹਦੀ ਮਦਦ ਕਰੋ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਜਿਸ ਬੰਦੇ ਕੋਲ ਇੱਥੇ ਲੇਬਰ ਹੈ ਨਹੀਂ, ਉਹਨੂੰ ਲੇਬਰ ਦੇ ਪੈਸੇ ਦੇ ਦਿਓ।
ਜਿਹਦਾ ਨੁਕਸਾਨ ਹੋਇਆ
ਵੀਰ ਜੀ, ਆਹ ਭਰਾ ਸਾਡੇ ਆਏ, ਇਹ ਹੁਸ਼ਿਆਰਪੁਰ ਵਾਲੇ, ਇੱਕ ਟਰਾਲੀ ਤੁਹਾਡੇ ਤੋਂ ਪਹਿਲਾਂ ਖਿਲਾਰੀ, ਇਹ ਪਤਾ ਕੀ ਦੱਸਣ ਡੇ ਆਂਦੇ ਸਾਡੇ ਮਤਲਬ ਵੀ ਸਾਡੀਆਂ ਬੀਬੀਆਂ ਨੂੰ ਹਫਤਾ ਹੋ ਗਿਆ ਘਰ ਚ ਆਟਾ ਛਾਨਣ ਡੀਆਂ ਨੂੰ, ਆਟਾ ਛਾਨਣਾ ਵੀ ਅਗਲੇ ਹਫਤੇ ਆਂਦੇ ਫੇਰ ਆਉਣਾ ਸੀ ਲੈ ਕੇ ਟਰਾਲੀ।
ਬਿਲਕੁਲ ਬਿਲਕੁਲ ਵੀਰ ਜੀ, ਸਾਡਾ ਸੱਤਵਾਂ ਗੇੜਾ ਜੀ।
ਤੇ ਦੱਸੋ ਤੇ ਵੀਰ ਜੀ, ਕੱਲ ਇੱਕ ਵੀਰੋ ਲੁਧਿਆਣੇ ਦਾ ਆਇਆ
ਸੱਤਵਾਂ ਗੇੜਾ
ਡੇਲੀ ਡੇਲੀ।
ਮਿਲਿਆ ਮੈਨੂੰ, ਉਹ ਮੈਨੂੰ ਕਹਿੰਦਾ ਭਲਵਾਨ ਜੀ ਪੈਂਤੀ ਟਰਾਲੀਆਂ ਲੈ ਕੇ ਆਇਆ ਪਿੰਡੋਂ। ਨਹੀਂ ਹਾਂਜੀ, ਤੇ ਦੱਸੋ ਵੀ ਇੱਥੇ ਵੀ ਜੀ ਰਾ- ਲੋਕਾਂ ਦੇ ਘਰਾਂ ਚ ਲੰਗਰ ਜਿਹੜਾ ਰਾਸ਼ਨ ਹੈ ਨਾ, ਉਹ ਬਿਲਕੁਲ ਇੰਨਾ ਕੁ ਹੋ ਗਿਆ ਵੀ ਉਹ ਮੁੱਕਣਾ ਹੀ ਨਹੀਂ ਆ।
ਅੱਜ ਅਸੀਂ ਪੰਜ ਲਏ ਆ ਜੀ।
ਯਾਰ ਰਾਸ਼ਨ ਭਿੱਜਾ ਕਿਹਦਾ ਵਾ? ਜਿਹੜੇ ਗਿਣਤੀ ਦੇ ਕੋਈ ਦਸ ਵੀਹ ਪਿੰਡ ਹੋਣਗੇ, ਮੈਂ ਨਹੀਂ ਆਂਦਾ ਆਪਾਂ ਗਿਣੇ ਨਹੀਂ, ਪਰ ਦਸ ਵੀਹ ਪਿੰਡ ਹੋਣਗੇ ਜਿੰਨਾ ਪਿੰਡਾਂ ਦੇ ਵਿੱਚ ਡੁੱਬੇ ਘਰ ਡੁੱਬੇ ਨੇ।
ਤੇ
ਮਹਾਰਾਜ ਜੀ, ਤੁਸੀਂ ਵੀ ਹੁਣ ਇਹੋ ਬੇਨਤੀ ਕਰੋ ਵੀ ਡੀਏ ਡੀਏਪੀ ਤੇ
ਬਾਕੀ ਫਸਲਾਂ ਜ਼ਰੂਰ ਖਰਾਬ ਹੋਈਆਂ ਸਾਡੀਆਂ ਆਪਦੀਆਂ ਹੋਈਆਂ ਯਾਰ, ਮੇਰੀਆਂ ਆਪਦੀਆਂ ਫਸਲਾਂ
ਮੈਂ ਵੀਰ ਜੀ ਉਹਨਾਂ
ਡੀਜ਼ਲ ਤੇ
ਖਰਾਬ ਹੋਈਆਂ।
ਵੀਰਾਂ ਨੂੰ ਇਹੋ ਕਿਹਾ, ਮੈਂ ਵੀਰ ਜੀ ਤੁਸੀਂ
ਮੈਂ ਕਿਹਾ ਬੀਜ ਦਿਓ।
ਜੇ ਜਾਂ ਪੱਠਿਆਂ ਦੀ ਲੋੜ ਹੈ ਇੱਥੇ ਜਿਹੜੇ ਚੱਲਣ ਦੀ ਸੇਵਾ ਜਿਹੜੀ ਤੁਹਾਨੂੰ ਲੋੜ ਹੈ ਕਿਸੇ ਦੀ।
ਹੁਣ ਨਾ, ਹਾਂ ਤੁਸੀਂ ਹੁਣ ਤੁਸੀਂ ਹੁਣ ਮੈਂ ਅਗਲੇ ਹਫਤੇ ਜਦੋਂ ਆਉਣਾ, ਤੁਸੀਂ ਨਹੀਂ ਆਉਣਾ, ਤੁਸੀਂ ਆਪਦੇ ਪੈਸੇ ਇਕੱਠੇ ਕਰ ਲਓ।
ਹਾਂਜੀ,
ਤੁਸੀਂ ਮਹੀਨੇ ਡੇਢ ਮਹੀਨੇ ਜਦੋਂ ਪਾਣੀ ਲੱਗਦਾ, ਤੁਸੀਂ ਇਹਨਾਂ ਦੀ ਪੈਲੀਆਂ ਪੱਧਰੀਆਂ ਕਰੋ ਆਗੇ, ਜਿਹੜੀ ਚੀਜ਼ ਦੀ ਲੋੜ ਹੈ।
ਬਿਲਕੁਲ ਬਿਲਕੁਲ ਬਿਲਕੁਲ।